ਇਹ ਆ ਭਾਵੇਂ ਵੱਜੇ ਤੇ ਉੱਥੋਂ ਘੰਟੀਆਂ ਵੱਜਣ।
ਉਹ ਮਾਰਤੀ ਛਾਲ।
ਅਸਲਾਮੁਅਲੈਕੁਮ।
ਸਤਿ ਸ਼੍ਰੀ ਅਕਾਲ।
ਕਿੱਦਾਂ ਹੋ ਸਾਰੇ?
ਉਮੀਦ ਕਰਦੇ ਹਾਂ ਸਾਰੀ ਸੰਗਤ ਵਧੀਆ ਹੋਵੇਗੀ। ਉੱਪਰ ਵਾਲਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਕਿਹੜੀ ਵੀਡੀਓ ਅਸੀਂ ਲੈ ਕੇ ਆਏ ਹੈਗੇ ਆਪਣੇ ਵੀਰ ਭਰਾਵਾਂ ਵਾਸਤੇ?
ਅੱਜ ਇਹ ਫਨੀ ਸੀਨ ਹੈਗਾ Doorbeen ਮੂਵੀ ਦਾ। ਇਹ ਹੈਗਾ ਵਾ ਜੀ ਫਨੀ ਸੀਨ Doorbeen ਮੂਵੀ ਦਾ, ਤੇ ਕੀ ਕਿੰਨਾ ਕੁ ਫਨੀ ਆ ਇਹ ਤੁਹਾਡੇ ਨਾਲ ਦੇਖਦੇ ਆ। ਚਲੋ ਜੀ ਸ਼ੁਰੂ ਕਰਦੇ ਆ ਅੱਜ ਦੀ ਵੀਡੀਓ।
ਛਿੰਦੋ ਚੱਲੀ ਪੇਕੇ, ਥੋੜੀ ਦੇਰ ਨੂੰ ਯਾਰ ਹੋਣੀ ਜਾਣਗੇ ਆਪਣੇ ਠੇਕੇ।
ਠੇਕੇ ਠੇਕੇ, ਉਹ ਆਪਣੇ ਪੇਕੇ ਜਾਓਗੇ, ਠੇਕੇ ਜਾਓਗੇ। ਲੈ।
ਇਹ ਕਿਵੇਂ ਮੁਹੰਮਦ ਸਦੀਕ ਬਣਿਆ ਬੈਠਾ ਹੈ, ਭੰਨ ਤੋਂ ਤੁੰਬੀ ਇਹਦੀ ਲੱਗਦਾ ਤੁੰਗ ਲੁੰਗ ਦਾ।
ਭੰਨਾ।
ਵੇ ਇੱਕ ਦਿਨ ਪੱਕੀ ਨਹੀਂ ਚੱਲੀ।
ਉਹਨੂੰ ਚੜਨ ਡਿਆ।
ਕੀ ਗੱਲ?
ਇੰਨੀ ਭੈੜੀ ਤਾਂ ਨਹੀਂ ਬੁਲਾਈ ਸੀ।
ਲੈ ਵੀ ਮਨ ਮਾਰਿਆ ਜਵਾਨ ਹੈ।
ਤੂੰ
ਸਤਿ ਸ਼੍ਰੀ ਅਕਾਲ।
ਆ ਵੀ ਕਿੱਥੋਂ?
ਆ ਗਿਆ ਮੇਰੇ ਪੁੱਤ।
ਉਹ ਤੂੰ ਪੈਰੀ ਨਾ ਪਿਆ ਕਰ ਓਏ, ਜੇ ਤਾਏ ਦੇ ਪੈਰ ਥੱਲੇ ਆ ਗਿਆ ਨਾ, ਐ ਹੋ ਜਾਏਗਾ ਜਿਵੇਂ ਡੱਡੂ ਉੱਤੋਂ ਦੀ ਟਰੱਕ ਲੰਘਿਆ ਹੁੰਦਾ। ਆ ਲੈ।
ਲੈ ਚੰਗਾ ਪੁੱਤ, ਤੂੰ ਐਂ ਕਰ, ਜਾ ਕੇ ਛੇਤੀ ਤਿਆਰ ਹੋ ਜਾ, ਆਪਾਂ ਤੇਰੇ ਨਾਨਕੀ ਚੱਲਣਾ ਹੈ।
ਉੱਥੇ ਕੀ ਆ?
ਲੈ ਵੇ ਤੇਰੇ ਮਾਮੇ ਦੇ ਮੁੰਡੇ ਦੀ ਪੱਕ ਠੱਕ ਐ, ਤੈਨੂੰ ਪਤਾ ਤਾਂ ਹੈ, ਮੈਥੋਂ ਪੁੱਛੇ ਬਿਨਾ ਤਾਂ ਸਾਹ ਨਹੀਂ ਲੈਂਦੇ ਉਹ। ਉੱਤੋਂ ਮੁੰਡਾ ਕਹਿੰਦਾ ਆ ਕੇ ਮੈਂ ਤਾਂ ਭੂਆ ਨੂੰ ਦਿਖਾਏ ਬਿਨਾ ਕੁੜੀ ਨਹੀਂ ਲੈਣੀ। ਚੱਲ ਆ ਜਾ ਤੂੰ।
ਉਹ ਮੇਰਾ ਤੇ ਐਵੇਂ ਨਾ ਹੀ ਲੱਗਦਾ, ਇਹ ਤਾਂ ਪੇਕੇ ਦੇ ਪਿੱਛੇ ਚੰਬੜਾ ਕੇ ਭੇਜੀ ਹੈ, ਤੁਹਾਨੂੰ ਦੱਸਾਂ ਮੈਂ। ਆ ਗਈ ਆ।
ਕੰਮ ਧੰਦੇ ਦਾ ਖਿਆਲ ਰੱਖਿਓ ਵੇ ਪਿੱਛੋਂ ਤੁਸੀਂ।
ਉਹ ਤਾਈ ਕੰਮ ਕਰਨ ਨੂੰ ਆਪਣੀ ਧਾਗਾ ਫੈਕਟਰੀ ਹੈ, ਦਾਰੂ ਹੈ ਕੱਢਣੀ ਦੋ ਢੋਲ ਹੋਰ ਸਹੀ।
ਤੂੰ ਵੀ ਸੁਣ ਲੈ, ਹੁਣ ਚਾਹ ਚ ਟੈਂਕੀ ਤੇ ਨਾ ਚੜ ਜੀ, ਮੰਗਰੋਂ ਲਾਉਣਾ ਨਹੀਂ ਤੈਨੂੰ ਕਿਸੇ ਨੇ ਮੁੰਡੇ ਬਿਨਾਂ। ਇੱਥੇ ਮੰਜੇ ਤੇ ਚੜ ਕੇ ਪਾ ਲਈ ਜਿਹੜੀਆਂ ਬਾਗੀਆਂ ਪਾਉਣੀਆਂ।
ਲੰਗ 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 ਜਾ ਕਰਨਾ।
ਖੁਸ਼ੀ ਦੇਖੋ ਦੀ ਖੁਸ਼ੀ ਦੀ ਇੰਤਹਾ।
ਬਾਬਾ ਖੁਸ਼ੀ ਵਾਲਾ। ਲੈ ਬਾਬਾ ਨੂੰ ਨੱਚਣ ਲੱਗ ਪਿਆ।
ਐਡੀ ਖੁਸ਼ੀ।
ਸਰ, ਬੂਟਾ ਸਿੰਘ ਮਿਲਣਾ ਹੈ ਜੀ।
ਬੂਟਾ ਸਿੰਘ ਆ ਗਿਆ ਜੀ।
ਭੇਜ।
ਟਿਆ ਓਏ, ਇੰਨੇ ਦਿਨ ਹੋ ਗਏ, ਨਾ ਕੋਈ ਗੱਲ ਨਾ ਬਾਤ ਨਾ ਖਬਰਸਾਰ ਕੋਈ ਕਹਾਣੀ, ਕਿੱਥੇ ਮਰ ਗਿਆ ਸੀ ਓਏ?
ਜਨਾਬ, ਮੈਂ ਤਾਂ ਗਿਆ ਸੀ ਜੀ ਰਿਸ਼ਤੇਦਾਰੀ ਚ ਵਿਆਹ, ਉੱਥੇ ਮੈਨੂੰ ਪੀਣ ਨੂੰ ਮਿਲ ਗਈ ਬੈਲੀਪੁਰੀ।
ਫੇਰ?
ਉਹ ਮੇਰਾ ਤਾਂ ਜੀ ਉੱਥੋਂ ਆਉਣ ਨੂੰ ਜੀ ਨਹੀਂ ਕਰਦਾ ਸੀ, ਮਜਬੂਰੀ ਸੀ ਜੀ, ਆਉਣਾ ਪਿਆ।
ਵੇਖੀ, ਵੈਲੀਪੁਰੀਆਂ ਦੀਆਂ ਬਹੁਤ ਸਿਫਤਾਂ ਕਰ ਰਹੇ।
ਜਨਾਬ, ਮੈਨੂੰ ਪਤਾ ਸੀ ਜੀ ਕਿ ਗੂੰਗੇ ਦੇ ਗੁੜ ਖਾਣ ਵਾਂਗੂ ਇਹਦਾ ਨਸ਼ਾ ਮੈਥੋਂ ਬਿਆਨ ਨਹੀਂ ਹੋਣਾ।
ਇਸ ਤੋਂ ਲੈ ਕੇ ਆ ਗਿਆ।
ਮੈਂ ਤਾਂ ਜੀ ਤੁਹਾਨੂੰ ਦਿਖਾਉਣ ਵਾਸਤੇ ਨਾਲ ਹੀ ਲੈ ਕੇ ਆਇਆ ਇੱਕ ਬੋਤਲ, ਆਹ ਦੇਖੋ ਜੀ।
ਇਹਦੇ ਚ ਖਾਸ ਕੀ ਆ ਓਏ?
ਬੋਤਲ ਨੂੰ ਹਿਲਾ ਕੇ ਤਾਂ ਦੇਖੋ ਜੀ, ਧਰਮ ਨਾਲ ਛੱਤਾ ਵੱਜਦਾ ਛੱਤਾ, ਝੂਟਾ ਬੜਾ ਦਿੰਦੀ ਹੈ ਜੀ।
ਤੂੰ ਚੱਲ।
ਜੀ।
ਹੁਣ ਜਾਂ ਤੇ ਪੀਊਗਾ, ਕੀ ਕਰੇਗਾ?
ਗੱਲਬਾਤ ਤਾਂ ਹੈ, ਪਰ ਗੱਲ ਹੈ ਕੀ, ਹੁਣ ਇਹ ਪਤਾ ਕਰਨਾ ਜ਼ਰੂਰੀ ਹੋ ਗਿਆ।
ਨਹੀਂ, ਪੀਤੀ ਹੈ ਨਾ।
ਉਹ ਉੱਤੇ ਚੜ੍ਹ ਕੇ ਖੜਾ।
ਟੈਂਕੀ ਤੇ ਚੜਿਆ।
ਉਹ ਪੀ ਕੇ ਚੜਿਆ ਖਰੇ।
Doorbeen ਕਿੱਥੇ ਓਏ?
Doorbeen.
ਹੈਂ? ਉਹ ਮਾਰੇਗਾ ਓਏ ਉਸ ਫੇਰ।
ਪੁਲਿਸ ਆ ਗਈ।
ਅੱਛਾ, ਉਹਨੂੰ ਇਸ ਨਿਗਰਾਨੀ ਲਈ ਉੱਤੇ ਰੱਖਿਆ ਆ ਤੇ
ਅੱਛਾ।
ਮਰ ਗਿਆ ਓਏ।
ਤੇ ਉਹ ਘੱਲ ਦਿੱਤਾ, ਮੈਨੂੰ ਲੱਗਦਾ ਸਿਗਨਲ ਘੱਲ ਦਿੱਤਾ। ਉਹ ਆ ਗਏ ਸਹੀ।
ਕੁਛ ਹੋਇਆ ਹੀ ਨਹੀਂ।
ਨਹੀਂ, ਉਹ ਸਿਗਨਲ ਮਿਲਾ ਪਹੁੰਚ ਗਿਆ।
ਨਹੀਂ ਹੋਇਆ।
ਨਿਕਲੇ ਕੋਈ ਨਹੀਂ। ਉਹ ਮੈਨੂੰ ਲੱਗਦਾ ਤਾਂ ਖਰਾਬ ਹੋ ਗਿਆ ਤਾਂ ਸਿਗਨਲ ਨਹੀਂ ਪਹੁੰਚਿਆ।
ਯਾਰ ਕਮਾਲ ਦੀ ਗੱਲ ਆ, ਉਹ ਪਿੰਡ ਵਾਲਿਆਂ ਨੂੰ ਪਤਾ ਕਿਉਂ ਨਹੀਂ ਲੱਗਾ? ਹੁਣ ਤੱਕ ਤਾਂ ਤਰਥੱਲੀ ਮੱਚ ਜਾਣੀ ਚਾਹੀਦੀ ਸੀ।
ਦੂਜਾ ਕਿਹੜਾ ਫਾਇਦਾ? ਉਹ ਖਰਾਬ ਹੈ, ਸਿਸਟਮ ਹੀ ਖਰਾਬ ਆ।
ਉਹ ਬਿਜਲੀ ਉੱਥੇ ਜਿਹੜਾ ਉਹ ਖਰਾਬ ਹੋ ਗਈ ਨਾ, ਬਟਨ ਬੁਟਨ ਜਿਹੜਾ ਲੱਗਾ ਸੀ।
ਲੱਗਦਾ ਪਿੰਡ ਲਾਈਟ ਹੈ ਨਹੀਂ, ਜਾ ਕੇ ਦੱਸਣਾ ਪੈਣਾ। ਮਰ ਗਿਆ ਓਏ।
ਆ
ਆ ਸਾਡੀ ਓਏ, ਉਹ ਮੇਰੇ ਪਿਓ ਦਾ ਸਾਲਾ ਕੋਈ ਪੌੜੀ ਵੀ ਲਾ ਕੇ ਲੈ ਗਿਆ।
ਪੌੜੀ ਵੀ ਲਾ ਕੇ ਲੈ।
ਮਰਦਾ ਮੈਂ ਕੀ ਕਰਾਂ ਓਏ?
ਇਸ ਰਸਤੇ ਨਾਲ ਹੀ ਲਟਕ ਕੇ ਪਿੰਡ ਪਹੁੰਚੇਗਾ।
ਹੂੰ।
ਬਿੱਟੂਆ, ਪਹਿਲੀ ਪਰ ਪਿੰਡ ਦੀ ਇੱਜ਼ਤ ਦਾ ਸਵਾਲ ਆ ਓਏ, ਦੇ ਦੇ ਕੁਰਬਾਨੀ ਸਾਲਿਆ।
ਅੱਛਾ, ਉਹਦੇ ਨਾਲ ਹੀ ਲਟਕ ਕੇ ਚਲਾ ਗਿਆ।
ਓ ਮੈਂ ਕਿਹਾ ਉਹਦੇ ਨਾਲ, ਮੈਂ ਕਿਹਾ ਸੀ ਨਾ ਇਹ ਪਹੁੰਚੇਗਾ ਪਿੰਡ ਹੀ। ਇਹ ਆਪ ਭਾਵੇਂ ਵੱਜੇ ਤੇ ਉੱਥੋਂ ਘੰਟੀਆਂ ਵੱਜ ਜਾਣ।
ਉਹ ਮਾਰਤੀ ਛਾਲ ਉਹ ਉੱਤੇ ਦੀ।
ਓ
ਸਾਡੀ ਓਏ।
ਨਹੀਂ
ਓਹੋ।
ਚੱਲ ਬਣ ਜਾ ਸ਼ੇਰ, ਬਿੱਟੂਆ, ਅੱਜ ਪਕਾ ਦੇ ਪਿੰਡ ਨੂੰ ਓਏ।
ਆ ਜਾਓ, ਪੁਲਿਸ ਆ ਗਈ।
ਆ ਦੁਨੀਆ ਨੂੰ ਪਤਾ ਲੱਗ ਗਿਆ ਓਏ ਬਿੱਟੂ ਬਿੱਟੂ ਹੀ ਆ। ਓਏ ਹੁਣ ਕਿਹਦੀ ਮਾਂ ਨੂੰ ਮਾਸੀ ਆਖੂਗਾ ਓਏ?
ਆ ਗਿਆ ਘੋੜੇ ਵਾਂਗ ਨਸੋੜਾ ਸਾਈਕਲ।
ਆ ਪਰੇ ਹੋ ਜਾ ਓਏ, ਇੱਥੇ ਜਾ ਓਏ।
ਹਾਂ,
ਉਹ ਭੱਜ ਲੈ ਸਾਲਿਆ, ਪੁਲਿਸ ਤਾਂ ਸਰਾਣੇ ਆ ਗਈ।
ਓਏ ਹਟ ਤੇਰੀ।
ਉਹ ਚੱਪਲ ਪੱਟੀਆਂ ਅੰਦਰ ਕਰ ਦੇ ਓਏ। ਉਹ ਕਿੱਥੇ ਆ ਗਿਆ, ਉਹਨੇ ਕੁੱਟ ਕੁੱਟ ਕੇ ਪੁੜੇ ਚਟਾ ਦੇਣੇ।
ਪੁਲਿਸ ਆ ਗਈ।
ਰਾਤ ਨੂੰ ਕੰਮ ਲੱਗੇ ਉੱਠਿਆ ਨਹੀਂ ਜਾਂਦਾ। ਉਹ ਜਾ ਬੇੜਾ ਕਰ ਜੇ।
ਮਰ ਗਏ ਓਏ। ਉਹ ਮੇਰੇ ਸਾਲੇ ਜਿਹੜੀ ਖੁੱਡ ਬੜੀ ਬਣਿਆ ਜਾਂਦਾ, ਮਰ ਜਾ। ਡਿਪਟੀ ਆ ਗਿਆ ਸਾਲਾ ਦਾਤੜ ਦਾ, ਉਹਨੇ ਮਾਰ ਦੇਣਾ ਓਏ।
ਡਿਪਟੀ ਆ ਗਿਆ।
ਉਹ ਤੂੰ ਨਾ ਕੋਈ ਚੱਜ ਦੀ ਖਬਰ ਲੈ ਕੇ ਆਈ, ਜਦੋਂ ਵੀ ਆਊ ਦਿਲ ਦਾ ਦੌਰਾ ਪੈਣ ਵਾਲਾ ਕਰ ਦੂ।
ਉਹ ਪੁਲਿਸ ਪੈ ਗਈ ਓਏ।
ਪੁਲਿਸ ਪੈ ਗਈ ਓਏ, ਪੁਲਿਸ।
ਉਹ ਤਾਇਆ ਉੱਠ ਕੇ ਅੰਦਰ ਹੋ ਜਾ, ਪੂਰੇ ਤੱਤੇ ਕਰ ਦੂਗੀ ਪੁਲਿਸ ਓਏ।
ਪੂਰੇ ਤੱਤੇ ਕਰ ਦੂ।
ਉਹ ਪੁਲਿਸ ਪੈ ਗਈ ਓਏ।
ਓਏ
ਉਹ ਪੁਲਿਸ ਪੈ ਗਈ ਕਿ ਫੌਜੀਆਂ ਪੈ ਗਈਆਂ ਤੇਰੇ ਮਗਰ ਐ ਖੜਦਾ ਹੁੰਨਾ।
ਉਹ ਮਰ ਗਿਆ ਓਏ, ਮਰ ਗਿਆ, ਪੁਲਿਸ ਆ ਗਈ ਓਏ।
ਓਏ ਹੁਣ ਕੀ ਕਰੀਏ? ਸਰਪੰਚਣੀ ਤਾਂ ਹੈ ਨਹੀਂ, ਡਿਪਟੀ ਨਾਲ ਕੌਣ ਗੱਲ ਕਰੂ?
ਓਏ ਮੇਰੀ ਮੰਨੋ, ਚਲੋ ਸਰਪੰਚ ਨੂੰ ਉਠਾਓ।
ਓਏ ਉਂਗਲਾਂ ਤੂੰ ਹੀ ਕੁਝ ਦੱਸ,
ਮੈਂ ਤਾਂ ਭਰਾਵਾ ਉਂਗਲੀ ਕਰ ਸਕਦਾ, ਉਹ ਪਿਆ ਠਾ ਲਓ।
ਸਰਪੰਚਣੀ ਅੱਗੇ ਮੈਨੂੰ ਲੱਗਦਾ ਹੈਂਡਲ ਕਰਦੀ ਸਾਰਾ ਕੁਝ।
ਤੂੰ ਉਂਗਲ ਤੜਾ ਲੈਣੀ ਆ। ਲੈ ਰਾਜਾ ਸੁੱਤਾ ਪਿਆ, ਪਰਜਾ ਮਰਨ ਤੇ ਆਈ ਆ।
ਰਾਜੇ ਨੂੰ ਬੜਾ ਟੀਪੂ ਸੁਲਤਾਨ ਹੈ, ਚਲੋ ਦੇਖੀਏ।
ਆ ਜਾ ਓਏ ਤਾਇਆ, ਉੱਠ, ਤੂੰ ਸੁੱਤਾ ਪਿਆ।
ਉਹ ਤਾਇਆ, ਉਹ ਤਾਇਆ ਉੱਠ ਓਏ, ਉੱਠ ਓਏ, ਪੱਟੇ ਗਏ ਅਸੀਂ, ਜਮਾਂ ਹੀ ਪੱਟੇ ਗਏ।
ਉਹ ਮਰ ਗਏ ਓਏ।
ਓਏ ਇਹਦੀ ਨਬਜ਼ ਚੈੱਕ ਕਰ ਲੋ।
ਉਹ ਜਨਰੇਟਰ ਵਾਂਗੂ ਤਾਂ ਘਰਾੜੇ ਚੱਲ ਰਹੇ ਨੇ, ਨਬਜ ਦੀ ਹਜੇ ਕਸਰ ਹੈ।
ਤੁਸੀਂ ਪਰਾਂ ਹਟ ਜਾਓ ਯਾਰ, ਮੈਨੂੰ ਬੀਨ ਵਜਾਉਣ ਦੇ।
ਬੀਨ ਵਜਾਉਣ ਲੱਗਾ।
ਨਾਲ ਨਾਗ ਉਠਦੇ ਆ ਅਜਗਰ ਨੀ।
ਉਹ ਤੈਨੂੰ ਨਹੀਂ ਪਤਾ, ਉਂਗਲਾਂ ਪਰਾਂ ਹਟ ਜਾ।
ਅੱਛਾ, ਇਹ ਇਹਦਾ ਟਾਈਟਲ ਸੀ ਨਾ। ਓਏ
ਉਹ ਕੀ ਕਰਦਾ ਪਿਆ ਪਿੱਛੇ?
ਨਾਗਣ ਡਾਂਸ।
ਐਵੇਂ ਨਹੀਂ ਉੱਠਿਆ।
ਇਹ ਤਾਂ ਫੂਕ ਮੁੱਕ ਗਈ।
ਆਇਆ ਨਹੀਂ ਉੱਠਿਆ।
ਓ ਭਰਾਵਾ ਤੂੰ ਆਪ ਨਾ ਮੁੱਕ ਜਾਈਂ।
ਬੀਨ ਵਜਾ ਕੇ ਉਹ ਥੱਕ ਗਿਆ।
ਵੱਡਾ ਬਣਿਆ ਸੀ ਅਮਰੀਸ਼ ਪੁਰੀ। ਬੰਦਾ ਨਾ ਜਿਹੜੇ ਰਾਹ ਅੰਦਰ ਵੜਿਆ ਹੁੰਦਾ ਉਸੇ ਰਾਹ ਹੀ ਬਾਹਰ ਨਿਕਲਦਾ। ਇਹ ਇੱਕ ਮਿੰਟ ਆ, ਦੇਖੀ ਨਜ਼ਾਰਾ ਹੁਣ।
ਹਿੱਲਿਆ।
ਕਿ ਜੀ ਉਹ ਸੰਘਾਈ ਹੋਈ ਕੀ ਲੱਗ
ਲੱਗ ਗਿਆ ਪਾਰੀਆਂ ਜੀਆਂ ਕਰਨ।
ਭਾਰੀਆਂ ਜੀਆਂ ਕਰਨ। ਕੌਣ ਹੋ ਤੁਸੀਂ?
ਛਿੰਦੋ ਦਾ ਨਹੀਂ ਚੜਾਈ ਕਰਤੀ ਕਿਤੇ?
ਉਹ ਕਹਿੰਦਾ ਛਿੰਦੋ ਤਾਂ ਨਹੀਂ ਆ ਗਈ ਕਿਤੇ।
ਨੇ ਚੜ੍ਹਾਈ ਕੀਤੀ ਤਾਇਆ, ਪੁਲਿਸ ਨੇ ਚੜ੍ਹਾਈ ਕਰਤੀ ਪਿੰਡ ਤੇ।
ਹੈਂ? ਫਿਰ ਮੈਂ ਕੀ ਕਰਾਂ ਜੇ ਚੜਾਈ ਕਰਤੀ ਤਾਂ?
ਲੈ ਦੱਸ, ਕਹਿੰਦਾ ਮੈਂ ਕੀ ਕਰਾਂ? ਉਹ ਪੁਲਿਸ ਨੂੰ ਮੋੜਨ ਦਾ ਬੰਦੋਬਸਤ ਕਰ, ਡਿਪਟੀ ਨੇ ਜਾ ਕੇ ਗੱਲ ਕਰ।
ਹੂੰ।
ਆਪੇ ਗੱਲ ਕਰੋ, ਆਪਦੀ ਸਰਪੰਚਣੀ ਨੂੰ ਆਖੋ।
ਹੱਦ ਹੋਈ ਪਈ ਆ ਤੇਰੇ ਵਾਲੀ। ਸਰਪੰਚ ਤੂੰ ਆ, ਕਿਉਂ ਮੋਕ ਮਾਰਦਾ?
ਹਾਂ
ਜਾ ਕੇ ਗੱਲ ਕਰ ਯਾਰ।
ਮੈਂ ਸਾਲੇ ਤੁਹਾਡਾ ਕੋਈ ਠੇਕਾ ਲਿਆ? ਮੈਂ ਕੋਈ ਸਰਪੰਚ ਨਹੀਂ। ਆਪਦੀ ਸਰਪੰਚੀ ਵਾਪਸ ਲੈ ਲਓ।
ਮੈਨੂੰ ਲੱਗਦਾ ਪੂਰਾ ਪਿੰਡ ਹੀ ਇਹ ਕੰਮ ਕਰਦਾ।
ਓਏ ਸ਼ਰਾਬ ਲੈਣ ਆ ਗਏ ਆਪਣੀ।
ਸ਼ਰਾਬ ਲੈਣ?
ਹਾਂ,
ਸ਼ਰਾਬ ਲੈਣ ਹੋਏ
ਮੈਂ ਤਾਂ ਉਹਨਾਂ ਨੂੰ ਇੱਕ ਬੂੰਦ ਨਹੀਂ ਲਿਜਾਣ ਦਿੰਦਾ। ਲਿਆਓ ਸਾਰੀ ਦਾਰੂ, ਮੈਂ ਪੀ ਕੇ ਹੁਣੇ ਮੁਕਾ ਦੇਣੀ ਹੈ।
ਉਹ ਤਾਇਆ, ਰੂੜੀ ਦੀ ਤਾਂ 12 ਸਾਲ ਬਾਅਦ ਸੁਣੀ ਜਾਂਦੀ ਹੈ, ਤੇਰੀ ਤਾਂ 12 ਘੰਟਿਆਂ ਬਾਅਦ ਹੀ ਸੁਣ ਲਈ ਰੱਬ ਨੇ। ਇਹੀ ਟਾਈਮ ਹੈ ਤਾਈ ਮੂਹਰੇ ਕੁਛ ਕਰਕੇ ਦਿਖਾਉਣ ਦਾ।
ਬਣ ਗਿਆ ਸਬੱਬ ਸ਼ਾਇਆ।
ਹਾਂ।
ਲੈ ਫਿਰ ਥਾਪੀ ਦੇ।
ਲੈ ਦੇਤਾ ਸਾਡਾ ਆਸ਼ੀਰਵਾਦ ਤੇਰੇ ਨਾਲ ਹੈ ਤਾਇਆ, ਚੱਲ ਸ਼ੇਰ ਬਣ ਕੇ।
ਜਾਵਾਂ? ਹਾਂ, ਅੱਜ ਡਿਪਟੀ ਦੀ ਐਸੀ ਦੀ
ਚੱਲ ਓਏ।
ਇੱਕ ਮਿੰਟ।
ਦਲੇਰ ਬਣ ਤਾਇਆ ਦਲੇਰ, ਤੈਨੂੰ ਪਤਾ ਨਹੀਂ ਤੂੰ ਤਾਇਆ ਕਿਹਦਾ।
ਉਹ ਤਾਇਆ ਐਵੇਂ ਨਾ ਹੋਈ ਜਾ ਢੇਰ। ਓਏ ਸ਼ੇਰ ਬਣ ਸ਼ੇਰ।
ਸ਼ੇਰ ਬਣ ਸ਼ੇਰ।
ਹਾਏ ਹਾਏ ਜੋਨੀ ਮੋੜਾ, ਥੱਲੇ ਉਤਰ।
ਇਹ ਆ ਲੈ ਮਾਰਤੀ ਪਹਾੜੀ ਤੋਂ ਛਾਲ।
ਆ ਆ ਜਾ। ਉਹ ਮੇਰੇ ਨਾਲ ਦੇਖੋ ਓਏ,
ਤਾਇਆ ਚੱਲ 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 ਚੱਲ,
ਚੱਲ ਚੱਲ ਚੱਲ।
ਚੰਗੀ ਦਾਰੂ ਤੇ ਦਲੇਰ ਬੰਦੇ ਬਾਹਲਾ ਚਿਰ ਨਹੀਂ ਕੱਢਦੇ।
ਉਹ ਤੁਰ ਪਾ ਛੇਤੀ।
ਬੋਤਲ ਫੇਰ ਚੱਕ ਲਈ, ਨਾਲ ਖੜੇ।
ਹਾਂ।
ਬੇਬੇ, ਬੇਬੇ।
ਵੇ ਕੀ ਚਾਹੀਦਾ ਤੈਨੂੰ?
ਮੈਨੂੰ ਕੁਛ ਨਹੀਂ ਚਾਹੀਦਾ, ਬਾਪੂ ਭਾਲਦਾ ਕੁਛ।
ਚਾਹੀਦੀ ਐ ਇਹਨੂੰ ਸੱਤਾਂ ਚੁੱਲ੍ਹਿਆਂ ਦੀ ਸਵਾਹ।
ਭਾਬੀ, ਅੱਜ ਸਰਪੰਚ ਨੇ ਡਿਪਟੀ ਨੂੰ ਮੂਹਰੇ ਲਾ ਲਿਆ ਬਈ ਅੱਜ ਤਾਂ ਸਲਾਹ ਤੇ ਕਰਦੇ ਦੀ।
ਸਲਾਹ ਨਾ ਕਰੋ ਇਹਦੀ। ਵੇ ਨਾਲੇ ਕਹਿੰਦੇ ਡਿਪਟੀ ਮੂਹਰੇ ਮੈਂ ਮੈਂ ਕਰੀ ਜਾਂਦਾ ਸੀ।
ਹੋਰ ਮੈਂ ਉੱਥੇ ਜਿਉਣਾ ਮੋੜ ਬਣ ਜਾਂਦਾ। ਤੂੰ ਆਪ ਹੀ ਤਾਂ ਕਹਿੰਦੀ ਹੁੰਨੀ ਐ, ਦੁਕਾਨ ਤੇ ਗ੍ਰਾਹਕ ਨਾਲ ਔਖਾ ਨਹੀਂ ਬੋਲਣਾ।
ਉਹ ਸਰਪੰਚਾ, ਇੱਕ ਗੱਲ ਆ ਵੀ ਅੱਜ ਤੂੰ ਜਿਹੜਾ ਕੰਮ
ਖਰੀਦਣ ਆਇਆ ਸੀ।
ਸ਼ਾਇਦ।
ਕੀਤਾ ਨਾ, ਝੂਠ ਨਾ ਮਾਰੀਂ, ਕਿਤੇ ਭਰਜਾਈ ਦੀ ਜੂਠੀ ਰੋਟੀ ਤਾਂ ਨਹੀਂ ਖਾ ਕੇ ਗਿਆ ਸੀ?
ਹੈ
ਆ ਵਧੀਆ ਗੱਲ ਕੀਤੀ ਨਾ।
ਆ ਉੱਲੂ ਦੇ ਪੱਠੇ ਕੀ ਬੋਲੀ ਜਾਂਦੇ ਹੈ?
ਬਾਪੂ, ਇਹਨਾਂ ਨੂੰ ਬੋਲਣ ਦੇ, ਜੋ ਮਰਜ਼ੀ ਬੋਲਦੇ ਆ।
ਜਾ।
ਜੋ ਡਿਪਟੀ ਨਾਲ ਤੂੰ ਅੱਜ ਕੀਤਾ ਨਾ,
ਹਾਂ,
ਸਵਾਦ ਆ ਗਿਆ।
ਭਾਈ ਮੈਂ ਸਦਕੇ ਜਾਵਾਂ ਤੇਰੇ।
ਵੇ ਤੂੰ ਚੁੱਪ ਕਰ ਵੇ, ਵੱਡਾ ਬਾਪੂ ਦਾ ਹੇਜਦਾਰ।
ਭਾਬੀ, ਉਹ ਕਦੇ ਨਾ ਕਦੇ ਤਾਂ ਘੁਮਿਆਰੀ ਵੀ ਆਪਦਾ ਭਾਂਡਾ ਸਲਾਹ ਦਿੰਦੀ ਐ। ਮੰਨ ਜਾਏ ਨਾ ਮੰਨ, ਛੋਟੀ ਮੋਟੀ ਤਾਂ ਸ਼ਾਬਾਸ਼ ਬਣਦੀ ਐ ਸਰਪੰਚ ਨੂੰ।
ਤੇ ਬਣਦੀ ਹੋਈ ਐ।
ਹਾਂ।
ਵੇ ਪੌੜੀ ਚਾਹੇ ਸੱਜੇ ਲੱਗੇ ਚਾਹੇ ਖੱਬੇ, ਜਾਣਾ ਉਹਨੇ ਛੱਤ ਤੇ ਹੀ ਐ। ਇਹਦੇ ਦੋ ਪੈਗ ਲੱਗੇ ਹੋਏ ਨੇ, ਦੋ ਕੁ ਹੋਰ ਲਾ ਲੈਣ ਦਿਓ, ਫੇਰ ਪਤਾ ਲੱਗੂ ਇਹਦੀ ਸਲਾਹਨਾ ਕਰਨੀ ਹੈ ਕਿ ਲਾਹ ਪਾ।
ਸਾਰਾ ਦਿਨ ਸੱਪ ਵਾਂਗੂ ਆਕੜੀ ਰਹਿਨੀ ਐ, ਜੇ ਮਾੜੀ ਮੋਟੀ ਮੇਰੀ ਤਾਰੀਫ ਕਰ ਦੇਂਗੀ ਤੇਰੇ ਧਰਨ ਨਹੀਂ ਪੈਣ ਲੱਗੀ। ਆਹੋ ਓਏ ਹੱਸ ਲਿਆ ਕਰ, ਤੇਰੇ ਦੰਦ ਨਹੀਂ ਘਸਦੇ।
ਵੇ ਮੈਂ ਤਾਂ ਇਸ ਗੱਲ ਤੇ ਹੈਰਾਨ ਆ ਵੀ ਤੂੰ ਅੱਜ ਟੈਂਕੀ ਤੇ ਕਿਉਂ ਨਹੀਂ ਚੜਿਆ?
ਚੜ ਗਿਆ।
ਯਾਰ ਕੀ ਓਏ, ਕੌਣ ਆ ਇਹ? ਬੇਬੇ, ਓ ਬੇਬੇ,
ਓਏ ਕੀ ਆ ਪੁੱਤ? ਹਾਂ।
ਤੈਨੂੰ ਕੀ ਲੋੜ ਸੀ ਯਾਦ ਕਰਾਉਣ ਦੀ ਕਿ ਉਹ ਟੈਂਕੀ ਤੇ ਨਹੀਂ ਚੜਿਆ?
ਬਾਪੂ ਚੜ ਗਿਆ ਟੈਂਕੀ ਤੇ।
ਵੇ ਮੈਂ ਵੱਡੇ ਵੱਡੇ ਬੇਸ਼ਰਮ ਦੇਖੇ ਆ, ਇਹ ਮਾਂ ਦੇ ਪੁੱਤ ਨੇ ਤਾਂ ਰਿਕਾਰਡ ਹੀ ਤੋੜਤੇ। ਇਹ ਨਹੀਂ ਟਲਦਾ ਚੜਨੋਂ ਨਾ। ਵੇ ਹੁਣ ਤਾਂ ਟੈਂਕੀ ਓ ਢਵਾਉਣੀ ਪਊ।
ਟੈਂਕੀ ਧੋਣੀ।
ਵੇ ਛਿੰਦਿਆ ਪੁੱਤ, ਪੈ ਜਾ ਚੁੱਪ ਕਰਕੇ।
ਬੇਬੇ, ਤੂੰ ਪੈ ਜਾ ਚੁੱਪ ਕਰਕੇ। ਤੈਨੂੰ ਤੇ ਤੇਰੇ ਸਾਰੇ ਪਿੰਡ ਨੂੰ ਪਤਾ ਹੈ ਵੀ ਤੇਰੇ ਸਰਦਾਰ ਨੂੰ ਪੀ ਕੇ ਚੜ੍ਹਨਾ ਤਾਂ ਆਉਂਦਾ ਪਰ ਉਤਰਨਾ ਨਹੀਂ ਆਉਂਦਾ। ਆਪੇ ਲਾਹ ਕੇ ਲਿਆਉਣਾ ਤੇਰੇ ਸਿਰ ਦਾ ਸਾਈਂ।
ਯਾਰ ਘੈਂਟ, ਜੇ ਆਪਣੇ ਪਿੰਡ ਸਰਪੰਚ ਨਾ ਹੁੰਦਾ ਨਾ, ਆਪਣਾ ਮਨੋਰੰਜਨ ਕੌਣ ਕਰਦਾ?
ਉਹ ਟੈਂਕੀ ਤੇ ਚੜਿਆ। ਸਹੀ ਗੱਲ ਆ।
ਮੁੜ ਕੀ ਮਰਜ਼ੀ।
ਹੋਰ ਯਾਰ, ਆਪਣੇ ਘਰਾਂ ਦਾ ਟੈਲੀਵਿਜ਼ਨ ਵੀ ਹੈ ਨਹੀਂ, ਮਨੋਰੰਜਨ ਦਾ ਸਾਧਨ ਹੀ ਇਹ ਆ।
ਇੱਕ ਤਾਂ ਸਰਪੰਚ ਤੋਂ ਮਨੋਰੰਜਨ।
ਖਿੱਚ ਕੇ ਰੱਖ ਤਾਇਆ, ਖਿੱਚ ਕੇ।
ਬੜੀ ਫਨੀ ਵੀਡੀਓ ਸੀ ਤੇ ਤੁਹਾਨੂੰ ਕਿੱਦਾਂ ਦੀ ਲੱਗੀ ਹੈਗੀ ਆ, ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ।
ਬਹੁਤ ਹੀ ਫਨੀ ਸੀ। ਆਪਣੀ ਪਸੰਦ ਵੀ ਦੱਸ ਸਕਦੇ ਹੋ ਕਿ ਕਿੱਦਾਂ ਦੀ ਵੀਡੀਓ ਲੈ ਕੇ ਆਈਏ ਤੁਹਾਡੇ ਲਈ, ਤੁਹਾਨੂੰ ਕਿੱਦਾਂ ਦੀ ਪਸੰਦ ਆਏਗੀ।
ਹਾਂਜੀ, ਜੇ ਤੁਸੀਂ ਹੁਣੇ ਸਾਡੇ ਚੈਨਲ ਦੇ ਨਾਲ ਜੁੜੇ ਹੈਗੇ ਆ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੇ ਬਟਨ ਨੂੰ ਵੀ ਦਬਾ ਲਓ ਤਾਂ ਕਿ ਜਿਹੜੀਆਂ ਸਾਡੀਆਂ ਨਵੀਆਂ ਵੀਡੀਓ ਆਉਣੀਆਂ ਵਾ ਉਹ ਤੁਹਾਡੇ ਤੱਕ ਟਾਈਮ ਨਾਲ ਪਹੁੰਚਣ। ਤੇ ਫਿਰ ਮਿਲਦੇ ਹਾਂ ਤੁਹਾਡੇ ਨਾਲ ਬਹੁਤ ਜਲਦੀ ਅਗਲੀ ਵੀਡੀਓ ਦੇ ਵਿੱਚ, ਤੇ ਸਾਨੂੰ ਦਿਓ ਇਜਾਜ਼ਤ ਤੇ ਆਪਣਾ ਸਾਰਿਆਂ ਦਾ ਖਿਆਲ ਰੱਖਿਓ ਤੇ ਅੱਲਾ ਹਾਫਿਜ਼ ਤੇ ਰੱਬ ਰਾਖਾ।